ਹਾਂ ਸਰ, ਨਾਮ ਤੁਹਾਡਾ?
ਜੀ, ਮੇਰਾ ਨਾਮ ਜੀ ਡਾਕਟਰ ਗੁਰਿੰਦਰ ਸਿੰਘ ਮਾਨ ਹੈ।
ਜੀ।
ਮੈਂ ਰਾਮਪੁਰਾ ਫੂਲ ਅਪੈਕਸ ਹਸਪੀਟਲ ਤੋਂ ਆਇਆ।
ਜੀ।
ਮੇਰੇ ਨਾਲ ਮੇਰੇ ਪਤਨੀ ਹੈ ਡਾਕਟਰ ਸਿਮਰਪ੍ਰੀਤ ਮਾਨ ਤੇ ਗਗਨਦੀਪ ਗਰਗ ਸਾਡੇ ਫਾਰਮਾਸਿਸਟ ਨੇ ਤੇ ਇਹ ਸਾਡੇ ਓਟੀ ਦੇ ਟੈਕਨੀਸ਼ੀਅਨ ਹੈਗੇ ਨੇ ਕਰਨਦੀਪ ਜੀ। ਅਸੀਂ ਸਾਰੇ ਜਾਣੇ ਰਾਮਪੁਰਾ ਫੂਲ ਤੋਂ ਆਏ ਹਾਂ ਔਰ ਰਾਮਪੁਰਾ ਫੂਲ ਆਈਐਮਏ ਔਰ ਉੱਥੋਂ ਦੀ ਜਿਹੜੀ ਅ, ਗੁਰਦੁਆਰਾ ਸਾਹਿਬ ਦੀ ਸੁਸਾਇਟੀ ਹੈਗੀ ਹੈ, ਲੰਗਰ ਸੇਵਾ ਸੁਸਾਇਟੀ, ਉਹਦੇ ਸਹਿਯੋਗ ਨਾਲ ਅਸੀਂ ਹੜ੍ਹ ਪੀੜਤਾਂ ਲਈ ਸਮਾਨ ਲੈ ਕੇ ਆਏ ਹਾਂ।
ਜੀ।
ਪਸ਼ੂਆਂ ਲਈ ਕੋਈ ਅ, ਕਰੀਬ ਕਰੀਬ ਦੋ ਸੌ ਕੁਆਂਟਲ ਦੇ ਕਰੀਬ ਸਾਈਲੇਜ ਜਿਹੜਾ ਹੈਗਾ, ਅਚਾਰ, ਮੱਕੀ ਦਾ ਅਚਾਰ ਤੇ ਖਾਣ ਪੀਣ ਦੀਆਂ ਵਸਤਾਂ, ਦਵਾਈਆਂ, ਪਸ਼ੂਆਂ ਲਈ ਦਵਾਈਆਂ, ਕੁਝ ਬਿਸਤਰੇ ਔਰ ਅਮ, ਜਿਹੜੇ ਮੱਛਰਦਾਨੀਆਂ, ਆਹ ਤਰਪਾਲਾਂ, ਜੋ ਵੀ ਸਮਾਨ ਜ਼ਰੂਰਤ ਦਾ ਸਮਾਨ ਹੈ, ਉਹ ਅਸੀਂ ਲੈ ਕੇ ਆਏ ਹਾਂ, ਰਾਮਪੁਰਾ ਫੂਲ ਤੋਂ ਲੈ ਕੇ ਆਏ ਹਾਂ। ਔਰ ਅਮ, ਸਾਡੇ ਜਿਵੇਂ ਇੱਥੇ ਆ ਕੇ ਪਤਾ ਲੱਗਿਆ ਵੀ ਕਾਫੀ ਸਾਰੇ ਪਿੰਡਾਂ ਨੂੰ ਪ੍ਰੋਬਲਮ ਚੱਲ ਰਹੀ ਹੈ, ਸਮੱਸਿਆ ਹੈ। ਬਹੁਤ ਸਾਰੇ ਪਿੰਡਾਂ ਦੇ ਲੋਕ ਜਿਹੜੇ ਹੈਗੇ, ਉਹਨਾਂ ਕੋਲੇ ਅ, ਸੁਵਿਧਾਵਾਂ ਨਹੀਂ ਹੈਗੀਆਂ ਔਰ ਉਹ ਇੱਥੇ ਆ ਕੇ ਦਾਣਾ ਮੰਡੀ ਦੇ ਵਿੱਚ ਸ਼ੈੱਡ ਦੇ ਥੱਲੇ ਵਿਚਾਰਿਆਂ ਨੇ ਸ਼ੈਲਟਰ ਲਿਆ ਹੋਇਆ। ਸੋ ਪਰ ਇਹ ਜ਼ਰੂਰ ਹੈਗਾ ਵੀ ਮੈਂ ਚਾਹੂੰਗਾ ਵੀ ਜਿਨ੍ਹਾਂ ਨੇ ਵੀ ਸਮਾਨ ਭੇਜਣਾ, ਉਹ ਇੱਥੋਂ ਦੀ ਜਿਹੜੀ ਲੋਕਲ ਅਥਾਰਟੀ ਨੂੰ ਦੇ ਗੌਰਮੈਂਟ ਵੱਲੋਂ ਇੱਥੇ ਲਗਾਏ ਹੋਏ ਲੋਕ ਨੇ, ਉਹਨਾਂ ਆਫੀਸਰ ਸਾਹਿਬਾਨ ਨੇ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਹੀ ਸਮਾਨ ਲਿਆਉਣ।
ਜੀ।
ਕਈ ਵਾਰੀ ਸਮਾਨ ਇਸ ਤਰ੍ਹਾਂ ਦਾ ਆ ਜਾਂਦਾ ਜਿਹਦੀ ਇੱਥੇ ਜ਼ਰੂਰਤ ਨਹੀਂ ਹੁੰਦੀ, ਕਈ ਵਾਰੀ ਇਹੋ ਜਿਹਾ ਸਮਾਨ ਰਹਿ ਜਾਂਦਾ ਜਿਹਦੀ ਜ਼ਰੂਰਤ ਹੁੰਦੀ ਹੈ। ਸੋ ਜਿਹਨੇ ਵੀ ਇੱਥੇ ਕਰ ਮਤਲਬ ਸਮਾਨ ਲੈ ਕੇ ਆਉਣਾ, ਤਾਂ ਉਹ ਇੱਥੇ ਪੂਰਾ ਰਾਬਤਾ ਕਾਇਮ ਕਰਕੇ ਫਿਰ ਹੀ ਸਮਾਨ ਲੈ ਕੇ ਆਉਣਾ।
ਜੀ।